ਕਿ ਬਾਹਰ ਜੋ ਜਿਹੜੇ ਬੂਟੇ ਆ ਰਹੇ ਨੇ ਜਿੱਦਾਂ ਡ੍ਰੈਗਨ ਫਰੂਟ ਹੋ ਗਿਆ, ਐਵੋਕਾਡੋ ਹੋ ਗਿਆ, ਅਖਰੋਟ ਹੋ ਗਿਆ, ਪਰਸੀਮਨ ਹੋ ਗਿਆ। ਇਹ ਜਿਹੜੀਆਂ ਚੀਜ਼ਾਂ ਨੇ ਇਹ ਚਲਦੀਆਂ ਨੇ ਆਪਣੇ ਅੰਦਰ ਜੀ ਪਰ ਇਹ ਹੈ ਕਿ ਇਹਨਾਂ ਨੂੰ ਕੁਝ ਟਾਈਮ ਲੱਗਦਾ ਹੈਗਾ ਜੀ। 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ ਤੇ ਜੀ। ਹਲੋ ਮੇਰਾ ਡ੍ਰੈਗਨ ਫਰੂਟ ਹੈਗਾ ਜੀ ਉਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ। ਥੋੜਾ ਢੇਰੀ ਬਣਾ ਕੇ ਲਗਾਉਣਾ ਹੈਗਾ ਜੀ ਉਹਨੂੰ। ਕਈ ਲੋਕ ਜਿੱਦਾਂ ਡ੍ਰੈਗਨ ਫਰੂਟ ਹੈਗਾ ਜੀ ਇੱਕ ਕੈਕਟਸ ਦੀ ਵੈਰਾਈਟੀ ਆ। ਕੈਕਟਸ ਤੁਸੀਂ ਦੇਖੋ ਰੇਤਲੀ ਜ਼ਮੀਨ ਵਿੱਚ ਬਿਨਾ ਪਾਣੀ ਤੋਂ ਹੁੰਦਾ ਹੈਗਾ ਜੀ ਤੇ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ ਗਮਲੇ ਵਿੱਚ ਛੇਕ ਕਰਕੇ ਛੇਕ ਦੇ ਉੱਤੇ ਠਿਕਰੀ ਰੱਖ ਕੇ ਕੋਈ ਛੇਕ ਨੂੰ ਕਰ ਦੇਣਾ ਤੁਸੀਂ ਬੰਦ ਜੀ ਫੇਰ ਕੋਈ ਬੂਟਾ ਲਗਾਉਣਾ ਹੈਗਾ ਉਹਦੇ ਵਿੱਚ ਇਸ ਹੌਣ ਦੇ ਮਹੀਨੇ ਵਿੱਚ ਕੋਈ ਵੀ ਬੂਟਾ ਤੁਸੀਂ ਪਾਹੇ ਹਲ ਫਰੂਟ ਦਾ ਹੈ ਚਾਹੇ ਉਹ ਸ਼ਾਵਲ ਰੋਖ ਹੈ ਜੀ ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲੇ ਵਿੱਚ ਬੂਟੇ ਲਾਣੇ ਨੇ ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਨਗੇ ਜੀ ਹੌਣ ਦੇ ਮਹੀਨੇ ਵਿੱਚ ਸਸੀ ਗੱਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾਂ ਵਿੱਚ ਸੋ ਇੱਕ ਰੋਡ ਦੇ ਉੱਤੇ ਨਰਸਰੀ ਲੱਗੀ ਆ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਨਰਸਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਨਰਸਰੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਇਹਨਾਂ ਦੇ ਵੱਲੋਂ ਜਿਹੜੇ ਪ੍ਰਸ਼ੇਸ਼ ਕੀਤੇ ਗਏ ਨੇ ਸੋ ਸਾਡੇ ਨਾਲ ਨਰਸਰੀ ਦੇ ਜਿਹੜੇ ਨੇ ਓਨਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਾਰੀ ਜਿਹੜੀ ਨਰਸਰੀ ਤੋਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ ਸਸੀ ਗੱਲ ਜੀ ਪਿੰਡ ਹੈਗਾ ਜੀ ਸਾਡਾ ਨਕੇ ਘੁੰਮਣ ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ ਕਿਵੇਂ ਜਿਹੜਾ ਇਹ ਨਰਸੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਂਦਾ ਸਾਰਾ ਵਿਚਾਰ ਮਿਲਦਾ ਤੇਰੀ ਫਾਦਰ ਸਾਹਿਬ ਤੁਹਾਡੇ ਮੇਰੀ ਉਮਰ ਦੇ ਸੀ ਅਹੀ ਪਿੱਛੋਂ ਹੈਗੇ ਜੀ ਯੂਪੀ ਤੋਂ ਜੀ ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੇ ਹਰਦੋਈ ਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ ਤੇ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਫਿਰ ਹੌਲੀ-ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ ਉਹਨਾਂ ਨੇ ਕੋਠੀਆਂ ਦਾ ਕੰਮ ਕਰਨਾ ਚਾਲੂ ਕੀਤਾ ਘਾਹ ਵਗੈਰਾ ਕਟਿੰਗ ਚਾਲੂ ਕੀਤੀ ਫਿਰ ਹੌਲੀ ਹੌਲੀ ਜੀ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ ਐਸ ਟਾਈਮ ਸਾਡੇ ਕੋਲ ਦੋਹਾਂ ਕਨਾਲਾਂ ਵਿੱਚ ਨਰਸਰੀ ਹੈ ਜੀ ਉਹ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ ਪਹਿਲਾਂ ਜਿਹੜੇ ਲੋਕਾਂ ਦੇ ਜਿਹੜੇ ਲਗਾਏ ਬੂਟੇ ਉਹਨਾਂ ਦੀ ਦੇਖਭਾਲ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਦੀ ਦੇਖਭਾਲ ਕਰਦੇ ਸੀ ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ ਬੂਟਿਆਂ ਦੀ ਦੇਖਰੇਖ ਦਵਾਈ ਕੋਈ ਪਾਣਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਦਿਖਦੇ ਸੀ ਜੀ ਹੁਣ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਸੀ ਜਾਂ ਪਹਿਲਾਂ ਹੋਰ ਵੀ ਸੀ ਮੇਰੀ ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ ਪਰ ਦੂਸਰੇ ਰੋਡ ਤੇ ਸੀ ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ ਨਿੱਕੇ ਘੁੰਮਣਾ ਦੇ ਵਿੱਚ ਹੀ ਸਹੀ ਦੂਸਰੀ ਨਰਸਰੀ ਖੋਲੀ ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਮਰ ਤੋਂ ਕਿੰਧਮ ਤੱਕ ਵੀ ਉੱਥੇ ਜਿਹੜਾ ਗਾਗ ਜਿਹੜਾ ਆਉਂਦੇ ਵਿੱਚ ਮੁਸ਼ਕਲ ਸੀ ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ ਤੁਸੀਂ ਰੋਡ ਤੇ ਪਾਈ ਜਾਂਦੇ ਹਾਂ ਜੀ ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜੀ ਇਸ ਕਰਕੇ ਫਿਰ ਅਸੀਂ ਥੋੜੀ ਜਿਹੀ ਵੱਡੀ ਲਾਈਨ ਤੇ ਆਏ ਵੱਡੇ ਰੋਡ ਤੇ ਆਏ ਉੱਥੇ ਫਿਰ ਆਪਾਂ ਦੋਹਾਂ ਕਨਾਲਾਂ ਵਿੱਚ ਨਰਸੀ ਸਥਾਪਿਤ ਕੀਤੀ ਇੱਥੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਸਾਰੀਆਂ ਕਿਸਮਾਂ ਸਾਡੇ ਕੋਲ ਸਾਰੀਆਂ ਹੈ ਗਏ ਰੇ ਅਮਰ ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ ਅੰਮਰੂਦ, ਕਿਨੂ, ਸੰਤਰਾ, ਮਸੰਮੀ, ਚੀਕੂ, ਲੀਚੀ, ਨਾਰ, ਗੱਬੂ ਵਸ਼ਾ, ਲੁਗਾਠ, ਬਦਾਮ, ਆੜੂ, ਡਰੈਗਨ ਫਰੂਟ, ਐਵੋਕਾਡੋ ਜਿਵੇਂ ਮੌਸਮ ਨੂੰ ਲਾ ਕੇ ਦਰਖਤ ਜਿਹੜੇ ਮਤਲਬ ਲੋਕ ਸ਼ੁੱਧ ਹਵਾ ਨੂੰ ਜੜੀ ਮਤਲਬ ਚੁੰਦੇ ਨੇ ਸਾਡੇ ਆ ਬਾ ਲਾ ਕੇ ਜਿਹੜੇ ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਆਏ ਜਿਵੇਂ ਨਿੰਮ ਦੀ ਬੜੀ ਲਾਗ ਤੇ ਇਸ ਟਾਈਮ ਆਉਂਦੀ ਹੈ ਕਈ ਨਰਸਿਆਂ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਜਾਂਦੀ ਹੈ ਤੁਹਾਡੇ ਕੋਲ ਅਵੇਲੇਬਲ ਹੈ ਜੀ ਜੀ ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ ਛਤਰੀ ਵਾਲੀ ਤ੍ਰੇਗਾ ਵੀ ਅਵੇਲੇਬਲ ਹੈ ਬਹੁੜ ਹੋ ਗਿਆ ਇਹ ਜਿਹੜੇ ਸ਼ਾਮ ਵਾਲੀਆਂ ਨੇ ਵਿਰਾਸਤੀ ਰੁੱਖ ਹੈ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ ਮਨ ਫਲ ਦੇ ਵਿੱਚ ਜਿਵੇਂ ਕਹਿ ਦਈਏ ਮਨ ਲੋ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਂਦੀ ਦੇ ਕੇ ਇਦਾਂ ਸਾਰੇ ਹਾਂ ਜੀ ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ ਮਨ ਹੋਰ ਜਿਵੇਂ ਤੂੰ ਦੇਖਦੇ ਜੋ ਜਿਹੜੇ ਬੂਟੇ ਨੇ ਮਨ ਲੋ ਇਸ ਟਾਈਮ ਜਿਹੜੇ ਆ ਕਿੰਨੇ ਦਿਨ ਪ੍ਰਸੇਸ਼ ਕਰਦੇ ਆਪਾਂ ਹਾਈਬ੍ਰਿਡ ਬੂਟੇ ਨੇ ਕਿੰਨੇ ਇਸ ਟਾਈਮ ਜੇ ਸੌਂ ਦੇ ਮਹੀਨੇ ਚ ਲਾਉਣ ਉਹਨਾਂ ਦੀ ਗ੍ਰੋਥ ਕਿਹੜੇ ਬੂਟੇ ਜਿਹੜੇ ਛੇਤੀ ਨਾ ਫੜਦੇ ਜੇ ਸੌਂ ਦੇ ਮਹੀਨੇ ਵਿੱਚ ਕੋਈ ਵੀ ਬੁੱਢਾ ਤੁਸੀਂ ਪਾਹੇ ਫਲ ਫਰੂਟ ਦਾ ਚਾਹੇ ਉਹ ਸ਼ਾਮ ਵਾਲਾ ਰੁੱਖ ਹੈ ਜੀ ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲੇ ਵਿੱਚ ਬੂਟੇ ਲਾਣੇ ਨੇ ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਣਗੇ ਜੀ ਸ਼ਾਉਣ ਦੇ ਮਹੀਨੇ ਵਿੱਚ ਜਿਹੜਾ ਹਾਈਬ੍ਰਿਡ ਬੂਟੇ ਜਿਵੇਂ ਗਾਂ ਮੌਸਮ ਨਿਚੇ ਜੀ ਹੋ ਜਾਣਾ ਉਹਨਾਂ ਨੂੰ ਕੋਈ ਇੱਕਦਮ ਪੂਜਦਾ ਮੌਸਮ ਨਹੀਂ ਚਾਹੀਦਾ ਨਹੀਂ ਨਹੀਂ ਜੀ ਜਿਹੜਾ ਇੱਕ ਵਾਰ ਬੂਟਾ ਤੁਰ ਪਿਆ ਉਹਨੂੰ ਫਿਰ ਦੁਬਾਰਾ ਕੋਈ ਫਰਕ ਨਹੀਂ ਪਏਗਾ ਜੀ ਮੌਸਮ ਦੇ ਸਹਾਰੇ ਨਾਲ ਉਹ ਫਿਰ ਆਪਣਾ ਗਰੋਥ ਕੰਟੀਨਿਊਸ ਚੱਲਦਾ ਰਹਿੰਦਾ ਹੈਗਾ ਜੀ ਜਿਵੇਂ ਤੁਹਾਡੇ ਕੋਲ ਹੋਰ ਗਮਲਿਆਂ ਦੇ ਵਿੱਚ ਲੋਕ ਲਾਇਆ ਜਾਂਦੇ ਨੇ ਮਿੱਟੀ ਦੇ ਹੁਣ ਦੇਣ ਤੇ ਇੱਕ ਸੀਮਿੰਟ ਦੇ ਦੋ ਉਹਨਾਂ ਗਮਲਿਆਂ ਦਾ ਦੋਮਾ ਉਹ ਥੋੜਾ ਹੈਗਾ ਜੀ ਕਿ ਥੋੜਾ ਟਾਈਮ ਘਟ ਘਟਦਾ ਹੈਗਾ ਜੇ ਉਹਦੇ ਵਿੱਚ ਮਟੀਰੀਅਲ ਵਧੀਆ ਪਿਆ ਹੋਵੇ ਤੇ 5-6 ਸਾਲ ਗਮਲਾ ਕੱਢ ਜਾਂਦਾ ਹੈਗਾ ਪਰ ਇਹ ਕਿ ਜਿਹੜਾ ਮਿੱਟੀ ਦਾ ਗਮਲਾ ਹੈਗਾ ਜੇ ਮਿੱਟੀ ਦਾ ਗਮਲਾ ਜਿਹੜਾ ਬੂਟੇ ਨੂੰ ਇੱਕ ਵੱਖਰੇ ਹੀ ਤਤ ਦਿੰਦਾ ਹੈਗਾ ਜੇ ਜਿੱਦਾਂ ਅਸੀਂ ਘੜੇ ਵਿੱਚ ਪਾਣੀ ਪੀਂਨੇ ਆ ਜੀ ਉਹ ਠੰਡਾ ਰਹਿੰਦਾ ਹੈਗਾ ਇਸੇ ਕਰਕੇ ਜਿਹੜਾ ਮਿੱਟੀ ਦਾ ਗਮਲਾ ਹੈਗਾ ਉਹਦੇ ਵਿੱਚ ਕੋਈ ਵੀ ਤੁਸੀਂ ਬੂਟਾ ਲਾਓ ਬੂਟਾ ਮਰੇਗਾ ਨਹੀਂ ਕਿਉਂਕਿ ਉਹ ਬੂਟਾ ਗਮਲਾ ਠੰਡਾ ਰਹਿੰਦਾ ਹੈਗਾ ਜੀ ਤੁਹਾਡੇ ਕਿਆ ਤਾਂ ਮੁਤਾਬਕ ਜਿਹੜਾ ਮਿੱਟੀ ਦਾ ਜਿਹੜਾ ਵਾ ਪਾਂਡਾ ਪਾਂਡਾ ਦਾ ਗਮਲਾ ਹੋਵੇ ਉਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ ਮਤਲਬ ਧੁੱਪ ਜਿੰਨੀ ਮਰਜ਼ੀ ਜਿੱਦਾਂ ਮਰਜ਼ੀ ਟੈਂਪਰੇਚਰ ਹੋਵੇ ਹਾਂਜੀ ਹਾਂਜੀ ਜਿੰਨਾ ਮਰਜ਼ੀ ਭਾਵੇਂ ਤੁਸੀਂ ਬੂਟਾ ਕੋਈ ਛਾਵੇਂ ਰੱਖਣ ਵਾਲਾ ਬੂਟਾ ਵੀ ਤੁਸੀਂ ਧੁੱਪੇ ਲਗਾ ਦੋਗੇ ਉਹ ਵੀ ਬੂਟਾ ਸਰਵਾਈਵ ਕਰੇਗਾ ਕਿਉਂਕਿ ਬੂਟਾ ਜਿਹੜਾ ਹੈਗਾ ਜੀ ਉਹ ਠੰਡਾ ਰਹਿੰਦਾ ਹੈਗਾ ਥੱਲਿਓ ਅਸੀਂ ਖੁਦ ਇਹ ਟਰਾਈ ਵੀ ਕੀਤਾ ਹੈਗਾ ਜੀ ਅਸੀਂ ਇੱਕ ਮਤਲਬ ਉਹ ਬੂਟਾ ਬਿਲਕੁਲ ਡੈੱਡ ਹੋ ਗਿਆ ਸੀ ਜੀ ਉਹਨੂੰ ਫੇਰ ਅਸੀਂ ਪੱਟ ਕੇ ਅਸੀਂ ਮਿੱਟੀ ਦੇ ਗਮਲੇ ਵਿੱਚ ਕੀਤਾ ਉਹ ਬੂਟਾ ਬਿਲਕੁਲ ਆਪਣੇ ਪਹਿਲਾਂ ਦੀ ਅਵਸਥਾ ਵਿੱਚ ਆ ਗਿਆ ਜੀ ਹੁਣ ਜਿਵੇਂ ਹੁਣ ਕਹਿ ਦਿੰਦੇ ਹਾਂ ਲੋਕ ਖੜਦੇ ਨੇ ਤੁਹਾਡੇ ਬੂਟੇ ਲੈ ਜਾਂਦੇ ਤੁਹਾਡੇ ਕੋਲ ਇੱਥੇ ਬਿਲਕੁਲ ਸਹੀ ਸਲਾਬਤ ਹੁੰਦੇ ਨੇ ਘਰ ਜਾ ਕੇ ਕਿਵੇਂ ਮਨੋ ਉਹਨਾਂ ਕੋਲ ਸੰਭਾਲ ਲਈ ਹੁੰਦੀ ਜਾਂ ਕਿਵੇਂ ਸੁੱਕ ਜਾਂਦੇ ਬੂਟੇ ਉਹ ਕਿਵੇਂ ਸੰਭਾਲ ਜੀ ਦੇਖੋ ਕਦੇ ਵੀ ਤੁਸੀਂ ਨਰਸਰੀ ਤੋਂ ਬੂਟਾ ਲੈਣਾ ਹੈਗਾ ਇੱਕ ਤੇ ਨਰਸਰੀ ਵਾਲੇ ਨੂੰ ਜ਼ਰੂਰ ਪੁੱਛਣਾ ਹੈਗਾ ਜੀ ਇੱਕ ਤੇ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ ਗਮਲੇ ਵਿੱਚ ਛੇਕ ਕਰਕੇ ਛੇਕ ਦੇ ਉਤੇ ਠਿਕਰੀ ਰੱਖ ਕੇ ਕੋਈ ਛੇਕ ਨੂੰ ਕਰ ਦੇਣਾ ਤੁਸੀਂ ਬੰਦ ਜੀ ਫੇਰ ਕੋਈ ਬੂਟਾ ਲਗਾਣਾ ਹੈਗਾ ਉਹਦੇ ਵਿੱਚ ਕਈ ਲੋਕ ਜੀ ਛੇਕ ਨਹੀਂ ਕਰਦੇ ਉਹ ਸਾਰਿਆਂ ਨਾਲੋਂ ਵੱਡਾ ਕਰਨਾ ਜੀ ਬੂਟੇ ਸੁੱਕਣ ਦਾ ਜਿਹੜੇ ਗਮਲੇ ਵਿੱਚ ਬੂਟੇ ਲਗਾਉਂਦੇ ਨੇ ਤੁਹਾਡੇ ਕੋਲ ਜਿਹੜੇ ਇੱਥੇ ਹੁਣ ਗਮਲੇ ਨੇ ਇਹਨਾਂ ਨੂੰ ਤੁਸੀਂ ਛੇਕ ਕਰਦੇ ਜਾਂ ਘਰ ਜਗੇ ਮਾਲਕ ਨੂੰ ਫੋਰਸ ਕਰਨਾ ਪੈਂਦਾ ਨਹੀਂ ਜੀ ਅਸੀਂ ਇੱਥੋਂ ਜਿਹੜਾ ਤੇ ਬੂਟਾ ਇੱਥੇ ਸਾਡੇ ਕੋਲ ਲਗਵਾ ਕੇ ਲੈ ਕੇ ਜਾਂਦੇ ਨੇ ਕਈ ਕਸਟਮਰ ਅਸੀਂ ਉਹਨਾਂ ਨੂੰ ਇੱਥੋਂ ਛੇਕ ਕਰਕੇ ਪੂਰੀ ਪ੍ਰੋਪਰ ਮੇਨਟੇਨੈਂਸ ਕਰਕੇ ਬੂਟਿਆਂ ਦੀ ਲਗਵਾ ਕੇ ਦਈਦੇ ਬਾਈ ਚਾਂਸ ਜੇ ਕੋਈ ਸਾਡੇ ਕੋਲ ਗਮਲਾ ਖੜਦਾ ਵੀ ਹੈਗਾ ਵਾ ਵਿਚ ਠਿਕਰੀ ਜਰੂਰ ਰੱਖਣੀ ਹੈਗੀ ਜੀ ਮਣੋ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਉਹ ਗਮਲਾ ਵੀ ਸਟਾਰਟਿੰਗ ਕਰਦੇ ਜਿਹੜਾ ਕਿੰਨਾ ਚੱਲੇ ਵਟਰਾ ਪਾਣੀ ਰਹਿਣਾ ਚਾਹੀਦਾ ਕੀ ਕਰਨਾ ਚਾਹੀਦਾ ਪੂਰਾ ਹਾਂ ਜੀ ਹਾਂ ਜੀ ਉਹ ਪੂਰਾ ਆਪਣਾ ਸੈੱਟ ਕਰਕੇ ਦੇਈਦਾ ਹੈਗਾ ਇੱਥੋਂ ਜੀ ਗਮਲਾ ਜਿਹੜਾ ਇੱਥੋਂ ਤਿਆਰ ਕਰਵਾਣਾ ਉਹਦਾ ਅਸੀਂ ਬਿਲਕੁਲ ਪ੍ਰੋਪਰ ਖਾਦ ਵਗੈਰਾ ਮੇਨਟੇਨ ਕਰਕੇ ਦੇਈ ਦੇਗੀ ਪ੍ਰੋਪਰ ਇਹ ਹੈ ਕਿ ਕਸਟਮਰ ਨੂੰ ਨਾਲ ਦੱਸ ਕੇ ਦਈਦਾ ਹੈਗਾ ਜੀ ਕਿ ਕਿਹੜਾ ਬੂਟਾ ਛਾਵੇਂ ਰੱਖਣ ਵਾਲਾ ਹੈਗਾ ਜੀ ਤੇ ਕਿਹੜਾ ਧੁੱਪੇ ਰੱਖਣ ਵਾਲਾ ਹੈਗਾ ਜੀ ਕਿਵੇਂ ਹੁਣ ਲੋਕ ਘਰਾਂ ਦੇ ਵਿੱਚ ਫਲ ਫਰੂਟ ਜਿਹੜੇ ਬੂਟੇ ਹਰ ਤਰ੍ਹਾਂ ਦੇ ਹਰ ਕਿਸਮ ਦੇ ਮਰਕ ਤਕਰੀਬਨ ਜਿਹੜੇ ਲਾ ਰਹੇ ਨੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਕਿੰਨੀ ਜੜੀ ਆ ਵਿੱਤ ਕਿਹੜਾ ਬੂਟਾ ਮੁੱਲ ਕਿੰਨੇ ਕਿਸ ਹੌਰ ਸਰ ਲਾਉਂਦੇ ਜੀ ਬੂਟਾ ਕੋਈ ਵੀ ਫਲ ਫਰੂਟ ਦਾ ਹੈਗਾ ਜੀ ਜਿਹੜਾ ਅੱਜਕੱਲ ਤੇ ਹਾਈਬ੍ਰਿਡ ਬੂਟੇ ਰਾਣਾ ਵੀ ਹੋ ਜਾਏਗਾ ਤਾਂ ਤੁਹਾਨੂੰ ਉਹ ਦਿੱਕਤ ਨਹੀਂ ਦੇਗਾ ਜੀ 8 ਤੋਂ 10 ਫੁੱਟ ਤੇ ਜਿਹੜਾ ਬੂਟਾ ਲੱਗਿਆ ਹੋਏਗਾ ਜੀ ਬਾਕੀ ਜਿਹੜੇ ਬੂਟੇ ਗਮਲਿਆਂ ਵਿੱਚ ਲਾਣੇ ਨੇ ਉਹ ਤੁਸੀਂ ਨੀਲੇ ਡਰਮ ਵਗੈਰਾ ਜਾਂ ਕੋਈ ਵੀ ਆਪਣੇ ਤੁਸੀਂ ਵੱਡੇ ਗਮਲਿਆਂ ਵਿੱਚ ਲਾ ਸਕਦੇ ਹੋ ਜਿਹੜੇ ਹਾਈਬ੍ਰਿਡ ਬੂਟੇ ਅੱਜਕੱਲ੍ਹ ਗਾੜੀ ਚੱਲਦੇ ਪਏ ਨੇ ਜਿਹੜੇ ਤੁਹਾਡੇ ਕੋਲ ਸਾਰੇ ਹਾਈਬ੍ਰਿਡ ਬੂਟੇ ਨੇ ਕਿੰਨੇ ਮਤਲਬ ਸਾਲ ਦੇ ਵਿੱਚ ਜਿਹੜਾ ਫਲ ਆਪਣਾ ਜਗਾ ਲੱਗਣਾ ਚਾਹੀਦਾ ਜੀ ਆਪਣੇ ਕੋਲ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਨੇ ਉਹ ਇੱਕ ਸਾਲ ਦੇ ਵਿੱਚ ਫਰੂਟਿੰਗ ਚાલુ ਹੋ ਜਾਂਦੀ ਨੇ ਤੇ ਜਿਨ੍ਹਾਂ ਨੂੰ 12 ਮਹੀਨੇ ਜਿਹੜੇ ਫਰੂਟ ਪੈਂਦੇ ਰਹਿੰਦੇ ਨੇ ਉਹਨਾਂ ਕੋਲ ਆਪਣੇ ਕੋਲ ਫਰੂਟ ਲੱਗੇ ਵੀ ਹੁੰਦੇ ਨੇ ਜਿੱਦਾਂ ਅਮਰੂਦ 12 ਮਹੀਨੇ ਚੱਲਦਾ ਰਹਿੰਦਾ ਜੇ ਉਹਨਾਂ ਕੋਲ ਜਿਹੜੇ ਇਸ ਟਾਈਮ ਆਪਣੇ ਕੋਲ ਬੂਟੇ ਅਵੇਲੇਬਲ ਨੇ ਉਹਨਾਂ ਨੂੰ ਅਮਰੂਦ ਲੱਗੇ ਹੋਏ ਨੇ ਚਿਕੂ ਜਿਹੜਾ 12 ਮਾਸੀ ਹੈਗਾ ਜੀ ਉਹਨਾਂ ਨੂੰ ਵੀ ਚਿਕੂ ਲੱਗੇ ਹੋਏ ਨੇ ਇਸ ਟਾਈਮ ਜਿਹੜੇ ਤੇ ਬੂਟੇ ਹੁਣ ਮਤਲਬ ਸਾਡੇ ਇੱਧਰ ਦੇ ਨੇ ਪੰਜਾਬ ਦੇ ਨੇ ਉਹ ਤੇ ਚਲੋ ਸਾਰਿਆਂ ਨੂੰ ਪਤਾ ਜਾਨੂ ਨੇ ਵੀ ਉਹ ਫਲ ਉਹਨਾਂ ਲੱਗ ਹੀ ਜਾਂਦਾ ਬੂਟਿਆਂ ਨੂੰ ਆਈ ਕੱਢ ਉਹਨਾਂ ਪਰ ਜਿਹੜੇ ਹੁਣ ਸਾਡੇ ਆਲ ਬਾਹਰ ਆਣ ਦੇ ਕੰਟਰੀਆਂ ਤੋਂ ਬੂਟੇ ਆ ਰਹੇ ਨੇ ਉਹ ਕਿਵੇਂ ਦੇਖੋ ਜੀ ਵੀ ਬਾਹਰ ਜੋ ਜਿਹੜੇ ਬੂਟੇ ਆ ਰਹੇ ਨੇ ਜਿੱਦਾਂ ਡ੍ਰੈਗਨ ਪਰ ਇਹ ਹੈ ਕਿ ਇਹਨਾਂ ਨੂੰ ਕੁਝ ਟਾਈਮ ਲੱਗਦਾ ਹੈਗਾ ਜੀ 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ ਤੇ ਜੀ ਮਤਲਬ ਮੌਸਮ ਦਾ ਹਵਾ ਦਾ ਕੋਈ ਇਹਨਾਂ ਨਾਲ ਤਾਲੁਕ ਪੈਂਦਾ ਜਾਂ ਪਈ ਜੀ ਕੁਝ ਦਾ ਫਰਕ ਪੈਂਦਾ ਹੈਗਾ ਜੀ ਬਾਕੀ ਮਤਲਬ ਸਾਰੇ ਚੱਲ ਹੀ ਜਾਂਦੇ ਨੇ ਜਿੰਨੇ ਤੱਕ ਅਹੀਂ ਲਗਵਾਏ ਹੋਏ ਨੇ ਡ੍ਰੈਗਨ ਫਰੂਟ ਦੇ ਬੂਟੇ ਇੱਥੇ ਹੋ ਗਏ ਅਵੋਕਾਡੋ ਦੇ ਹੋ ਗਏ ਅਸੀਂ ਸਾਰੇ ਲਗਵਾਏ ਹੋਏ ਨੇ ਅੰਜੀਰ ਦੇ ਬੂਟੇ ਲਗਵਾਏ ਹੋਏ ਨੇ ਸਾਰਿਆਂ ਦਾ ਫਰੂਟ ਸਿਸਟਮ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਜੀ ਮਤਲਬ ਅੰਜੀਰ ਜਰੀਆ ਮਤਲਬ ਹੁਣ ਇਸ ਟਾਈਮ ਵੀ ਜਿਹੜੀ ਚਲੋ ਹੈਗੀ ਤੇ ਪਹਿਲਾਂ ਦੀ ਪਰ ਇਸ ਟਾਈਮ ਉਧਰ ਰੁਝਾਨ ਜਿਹੜਾ ਜ਼ਿਆਦਾ ਹੋ ਰਿਹਾ ਕਿਦਾਂ ਦਾ ਜਿਹੜਾ ਤੁਹਾਡੇ ਬੂਟੇ ਵਿੱਚ ਹੈ ਕਿਦਾਂ ਦਾ ਰਿਸਪੌਂਸ ਹੈ ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਆਇਆ ਹੈ ਜੀ ਅੰਜੀਰ ਦਾ ਅੰਜੀਰ ਸਾਡੇ ਕੋਲ ਖੁਦ ਕੋਲ ਲੱਗੀ ਹੋਈ ਹੈ ਜੀ ਅੰਜੀਰਾਂ ਵੀ ਲੱਗੀਆਂ ਹੋਈਆਂ ਨੇ ਉਹਨੂੰ ਛੋਟਾ ਜਿਹਾ ਹੀ ਕੋਈ ਮਤਲਬ ਜ਼ਿਆਦਾ ਨਹੀਂ 4-5 ਫੁੱਟ ਦਾ ਬੂਟਾ ਹੈਗਾ ਜੀ ਘਾਟੋ ਘਾਟ 30 ਤੋਂ 35 ਫਰੂਟ ਲੱਗੇ ਹੋਏ ਨੇ ਅੰਜੀਰ ਨੂੰ ਜੀ ਮਹਨ ਲੋ ਜਲਤੋ ਦਾ ਹੁੰਦਾ ਪਿਆ ਰਿਜ਼ਲਟ ਬਹੁਤ ਹੀ ਵਧੀਆ ਹੈਗਾ ਜੀ ਜਿਉ ਡ੍ਰੈਗਨ ਫਰੂਟ ਆ ਇਹ ਲੋਕ ਮਨ ਕਾਲੇ ਪਾ ਜਦੇ ਇਹਦਾ ਮਤਲਬ ਅਸਲ ਮੈਨੇ ਦੇ ਵਿੱਚ ਕਿ ਨਾ ਚਾਰੇ ਸਮੇਂ ਬਾਰ ਫਲ ਲੱਗਣੇ ਡ੍ਰੈਗਨ ਫਰੂਟ ਹੈਗਾ ਜੀ ਜਿਹੜਾ ਦੇਖੋ ਜੀ ਕਈ ਤਾਂ ਜਿਹੜੇ ਬਾਹਰ ਤੋਂ ਬੂਟੇ ਆਂਦੇ ਨੇ ਕਲਕੱਤੇ ਵਗੈਰਾ ਵਾਲੀ ਸਾਈਡ ਤੋਂ ਉਹ ਤੁਹਾਨੂੰ ਕੱਚੀਆਂ ਪਿੰਦਾ ਤਿਆਰ ਕਰਕੇ ਦੇ ਦਿੰਦੇ ਨੇ ਜਿਹੜੇ ਅਸੀਂ ਬੂਟੇ ਅਥੋਂ ਲੈ ਨਰਸਰੀ ਤੋਂ ਸਾਡੇ ਤੋਂ ਮਿਲਦੇ ਰਏ ਜੀ ਸਾਡੇ ਲਾਗੇ ਪਿੰਡ ਇੱਕ ਕਲੇਗਲਾ ਬਾਗ ਹੈਗਾ ਜੀ ਡ੍ਰੈਗਨ ਫਰੂਟ ਦਾ ਅਸੀਂ ਉੱਥੋਂ ਮਦਰ ਪਲੈਂਟ ਤਿਆਰ ਕਰਵਾਈਦਾ ਹੈਗਾ ਜੀ ਉਹ 2 ਸਾਲ ਦੇ ਵਿੱਚ ਫਰੂਟ ਵਧੀਆ ਸਟਾਰਟ ਕਰ ਦਿੰਦਾ ਹੈਗਾ ਜੀ ਮਣ ਜੇ ਤੁਹਾਡੇ ਕੋਲ ਕੋਈ ਖਰਦਾ ਤੁਸੀਂ ਉਹਨੂੰ ਪੂਰੇ ਜਿਹੜਾ ਗਾਈਡ ਕਰਕੇ ਦੋਗੇ ਫਿਰ ਪੂਰੀ ਛਾੜੇ ਦੱਸੂਗੂ ਅਹਿਮ ਸਾਹਿਬਾ ਲੱਗਣਵਾ ਤੂੰ ਫਲ ਲੱਗਣ ਦਾ ਪੂਰਾ ਰਿਸਪੌਂਸ ਮਿਲੇਗਾ ਜੀ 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 ਪੂਰਾ ਨੋ ਰਿਸਪੌਂਸ ਮਿਲੇਗਾ ਜੀ ਜਿੱਦਾਂ ਅਸੀਂ ਦੱਸਾਂਗੇ ਫਰੂਟ ਜਿਹੜਾ ਡ੍ਰੈਗਨ ਫਰੂਟ ਹੈਗਾ ਜੀ ਉਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ ਥੋੜਾ ਢੇਰੀ ਬਣਾ ਕੇ ਲਗਾਣਾ ਹੈਗਾ ਜੀ ਉਹਨੂੰ ਕਈ ਲੋਕ ਜਿਹਦਾ ਡ੍ਰੈਗਨ ਫਰੂਟ ਹੈਗਾ ਜੀ ਇੱਕ ਕੈਕਟਸ ਦੀ ਵੈਰਾਈਟੀ ਆ ਕੈਕਟਸ ਤੁਸੀਂ ਦੇਖੋ ਰੇਤਲੀ ਜ਼ਮੀਨ ਵਿੱਚ ਬ ਇਹਨੂੰ ਡ੍ਰੈਗਨ ਫਰੂਟ ਨੂੰ ਬਹੁਤ ਹੀ ਲਿਮਿਟਿਡ ਤੌਰ ਤੇ ਚਾਹੀਦਾ ਹੈਗਾ ਜੀ ਉਹ ਜਦੋਂ ਤੁਹਾਡੇ ਤੋਂ 2 ਕਿਲ ਮਲੋ ਘਰ ਦੇ ਵਿੱਚ ਪਰਚੇਸ ਕਰਨੇ ਨਰਸਰੀ ਲਗਾਉਣੀ ਹੋ ਤਾਂ ਇਹ ਪ੍ਰੋਪਰ ਡਰੈਸ ਸਾਰੀ ਜਾਣਕਾਰੀ ਜਿਹੜੀ ਇਹ ਸਾਂਝੀ ਕਰੂਗਾ ਇਹਦੀ ਆਪਣੇ ਕੋਲ ਸਾਰਾ ਸਿਸਟਮ ਅਵੇਲੇਬਲ ਹੈਗਾ ਜੀ ਘਰ ਵਿੱਚ ਜਾ ਕੇ ਅਸੀਂ ਬੂਟੇ ਵਗੈਰਾ ਸਾਰੇ ਤਿਆਰ ਕਰਕੇ ਦੇਈਦੇ ਨੇ ਘਰੇ ਵੀ ਜਾ ਕੇ ਲਗਾਵਾਈ ਦੇ ਜene ਪਾਰਕ ਵਗੈਰਾ ਬਣਾਉਂਦਾ ਸਾਡੇ ਕੋਲ ਪੂਰਾ ਖਾਸ ਪ੍ਰਬੰਧ ਹੈ ਜੀ ਬਾਕੀ ਆਪਣੇ ਕੋਲ ਇੱਥੇ ਨਰਸਰੀ ਦੇ ਵੀ ਜਿਹੜਾ ਕੋਈ ਆਏਗਾ ਉਹਨੂੰ ਵੀ ਇੱਥੇ ਗਮਲੇ ਤਿਆਰ ਕਰਕੇ ਹੀ ਦੇ ਸਕਦੇ ਆ ਕਿ ਮਿੱਟੀ ਵਗੈਰਾ ਪਾ ਪੂ ਕੇ ਪੂਰਾ ਤਿਆਰ ਕਰਕੇ ਐਡਰੈਸ ਸਾ ਨਿਸ਼ਾਰਾ ਰੋਡ ਜ਼ਿਲ੍ਹਾ ਗੁਰਦਾਸਪੁਰ ਜੀ ਕੋਈ ਨੰਬਰ ਜਰਾ ਜੋ ਨੰਬਰ ਜੀ ਆਪਣਾ ਹੈ ਜਿਹੜੇ 8354832703 ਸੋ ਇਹ ਸਾਨੂੰ ਨਰਸਰੀ ਮਾਲਕ ਜਿੰਨਾ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ ਇਹ ਜਿਹੜੇ ਨਰਸਰੀ ਦੇ ਮਾਲਕ ਨੇ ਇਹ ਜਿਹੜੇ ਪੰਜਾਬ ਦੇ ਨਹੀਂ ਆ ਪਰਥੋਟ ਪੰਜਾਬ ਤੋਂ ਬਾਹਰ ਆਏ ਨੇ ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ ਉਹਨਾਂ ਦੇ ਫਾਦਰ ਸਾਹਿਬ ਦੇ ਉਹਨੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ ਹੁਣ ਇਹਨਾਂ ਆਪਣੀ ਜਿਹੜੀ ਨਰਸਰੀ ਜਿਹੜੀ ਆ ਆਪਣੇ ਲਾ ਕੇ ਠੇਕੇ ਤੇ ਜਿਹੜੀ ਪਾਲੀ ਜਮੀਨ ਲਾ ਕੇ ਤਾਂ ਆਪਣਾ ਹੀ ਜਿਹੜਾ ਕਾਰ ਉਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬਾਹਰੋਂ ਵਾਲ ਨੂੰ ਜਿਹੜੇ ਕੋਚ ਕਰਦੇ ਨੇ ਲੱਖਾਂ ਰੁਪਏ ਲਗਾ ਕੇ ਸੋ ਮੈਂ ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਕਹਿੰਦੇ ਨੇ ਵੀ ਜਿਹਨੂੰ ਆ ਗਿਆ ਤਰੀਕਾ ਉਸ ਦਾ ਇੱਥੇ ਅਮਰੀਕਾ ਸੋ ਇਹ ਜਿਹੜਾ ਛੋਟਾ ਮੋਟਾ ਪਲਾਟ ਲਗਾ ਕੇ ਜਿਹੜਾ ਆਪਣਾ ਰੋਜਗਾਰ ਜਿਹੜਾ ਇੱਥੇ ਚਲਾ ਸਕਦੇ ਮੈਂ ਤੁਹਾਡਾ ਆਪਣਾ ਲਾਪਰਿਸ਼ਾਨ ਖੁਸ਼ੀਪੁਰ